ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ, ਕਬੂਤਰੀ ਇੱਕ ਲਿਆਂਦੀ ਆ ਡਿਊਟੀ ਕੋਲੋਂ, ਲਿਆਂਦੀ ਵੀ ਵਧੀਆ ਕਬੂਤਰੀ ਆ। ਆਇਆ ਉੱਡ ਕੇ ਉੱਡ ਕੇ ਉੱਡ ਕੇ ਉੱਡ ਕੇ ਉੱਡ ਕੇ ਬਚ ਗਈ। ਫਿੱਕੀ ਪੀਲੀ ਅੱਖ ਦੀ ਆ, ਜਿੱਦਾਂ ਕਹ ਲਓ ਵੀ ਗੋਲਡਨ ਆਈ ਜਿਹੀ ਇੱਕ ਬਣਦੀ ਆ, ਫਿੱਕੀ ਪੀਲੀ ਅੱਖ ਦੀ, ਗੁਲਾਬੀ ਚੁੰਝ ਦੀ। ਸੋਹਣੀ ਆ ਕਬੂਤਰੀ, ਹਲਕੀ ਆ, ਵਧੀਆ ਜੋੜ ਆ। ਤੇ ਇਹਨੂੰ ਰੱਖਣਾ ਉੱਪਰ। ਰੰਗ ਲਾਏ ਆ, ਰੰਗ ਲਾ ਕੇ ਕਬੂਤਰ ਆ ਪਾਉਣਾ। ਉਹ ਕਬੂਤਰੀ ਦਾ ਪੀਲੀ ਅੱਖ ਦਾ, ਇਹਦੇ ਨਾਲ ਮੇਲ ਨਾਲ ਜੋੜਾ ਲਾਵਾਂਗੇ ਇਹਦਾ। ਬਾਕੀ ਦੇਖਦੇ ਆ ਰਿਜ਼ਲਟ ਬਾਅਦ ਚ ਬੱਚਿਆਂ ਦਾ। ਠੀਕ ਹੈ ਜੀ, ਰੰਗ ਰੁੰਗ ਲਾਏ ਆ, ਘਰਦਿਆਂ ਨੂੰ ਸਮਝ ਨਹੀਂ ਆਉਂਦੀ ਸੀਗੀ ਕਿਹੜਾ ਕਬੂਤਰ ਕਿੱਥੇ ਬੰਦ ਕਰਨਾ। ਰੰਗ ਲਾਤੇ ਆ। ਆਓ ਤੁਹਾਨੂੰ ਕਬੂਤਰ ਦਿਖਾ ਦਈਏ। ਰੰਗ ਲਾਏ ਆ, ਆਂਡਾ ਧਰਿਆ ਇੱਕ ਨੇ ਹੁਣੇ ਹੁਣੇ ਕਬੂਤਰੀ ਨੇ, ਆ ਬੜੀ ਨੇ, ਆ ਜੋੜੇ ਨੇ। ਕਿਹੜੇ ਪੋਰਸ਼ਨ 'ਚ ਕਿਹੜਾ ਕਿਹੜਾ ਜਾਨਵਰ ਰੱਖਣਾ ਉਹ ਲਾਏ ਆ। ਜਿੱਦਾਂ ਆਹ ਥੱਲੇ ਆ, ਇੱਦਾਂ ਲਾਤੇ ਰੰਗ, ਨਿਸ਼ਾਨੀਆਂ ਲਾਤੀਆਂ। ਆਹ ਪੋਰਸ਼ਨ 'ਚ ਆਹ ਵਾਲੇ ਤੇ ਇਸ ਪੋਰਸ਼ਨ 'ਚ ਇੱਦਾਂ ਰੰਗ ਲਾਤੇ। ਬਾਕੀ ਹਲੇ ਬੱਚੇ ਤਾਂ ਕਢਾਉਣੇ ਨਹੀਂ, ਆਂਡਾ ਚੱਕਣਾ ਹੀ ਪੈਣਾ, ਠੰਡ ਬਹੁਤ ਆ। ਠੀਕ ਹੈ ਜੀ। ਆ ਵਿੱਚ ਸਰੋਂ, ਜਿੱਦਾਂ ਮੈਂ ਕਿਹਾ ਪੱਤਾ ਪੁੱਤਾ ਖਾ ਲੈਣ, ਇਹਦੇ ਵਿੱਚ ਰੱਖੀ ਸੀਗੀ। ਕਣਕ ਤੇ ਸਰੋਂ ਬੀਜੀ ਆ, ਪੱਤਾ ਪੁੱਤਾ ਖਾਂਦੇ ਰਹਿੰਦੇ ਵਿੱਚ। ਠੰਡ ਜ਼ਿਆਦਾ ਆ ਹੁਣ ਤਾਂ, ਉੱਦਾਂ ਸੂਰਜ ਨਿਕਲਣ ਲੱਗ ਪਿਆ ਆ। ਇੱਧਰ ਵੀ ਕਬੂਤਰੀ ਨੇ ਅੰਡਾ ਧਰਿਆ ਸੀ, ਮੈਂ ਨਕਲੀ ਅੰਡਾ ਇਹ ਥੱਲੇ ਰੱਖ ਦਿੱਤਾ ਸੀ। ਆਹ ਜੋੜੇ ਨੇ, ਕੋਈ ਫਾਇਦਾ ਨਹੀਂ ਨਾ ਇਸ ਵੇਲੇ, ਠੰਡ 'ਚ ਮਰ ਜਾਣਾ, ਫਾਇਦਾ ਕੀ ਹੈ। ਪੱਠਾ ਤਗੜਾ ਹੋ ਗਿਆ, ਕਬੂਤਰ ਬਣਿਆ ਇਹ। ਅਡਾਰਾਂ ਅਡਾਰਾ ਕਰਾਵਾਂਗੇ ਐਤਕੀ ਇਹਦੀਆਂ। ਇਹ ਵਾਲਾ ਪੱਠਾ ਸੀਗਾ ਇਟਲੀ ਤੋਂ ਆਏ ਐਗ, ਠੀਕ ਹੈ ਜੀ, ਉਹਨਾਂ ਦਾ। ਆਹ ਕਬੂਤਰੀ ਇੱਧਰ ਬਹਿ ਗਈ ਉਹ, ਇਹਦਾ ਜੋੜ ਲਾਵਾਂਗੇ ਵਧੀਆ ਤਰੀਕੇ ਨਾਲ।
ਬਸ ਛੋਟੀ ਜਿਹੀ ਵੀਡੀਓ ਆ, ਹੁਣ ਜਾਂਦੇ ਰਹਿਣਾ, ਮੌਸਮ ਪੱਧਰੇ ਹੋ ਗਏ ਆ, ਜਾਵਾਂਗੇ ਕਬੂਤਰਾਂ ਦੀਆਂ ਵੀਡੀਓ ਬਣਾਉਣ। ਪਰ ਕਈ ਬੰਦੇ ਕਹਿ ਦਿੰਦੇ ਯਾਰ ਵੀਡੀਓ ਨਹੀਂ ਬਣਾਉਣੀ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਮੈਨੂੰ ਫਿਰ ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕਰਾਂ ਕੀ, ਠੀਕ ਹੈ ਨਾ। ਜਾਂ ਤਾਂ ਕਿਸੇ ਨੇ ਸੱਦਣਾ ਹੋਵੇ ਤਾਂ ਸੱਦ ਵੀ ਲਵੇ, ਫੋਨ ਕਰ ਸਕਦਾ, ਮੇਰਾ ਨੰਬਰ ਹੈਗਾ ਇਹਦੇ ਉੱਤੇ ਚੈਨਲ 'ਤੇ। ਅਤੇ ਇੱਦਾਂ ਹੀ ਵੀਡੀਓ ਬਣਾਉਂਦਾ ਰਹੂੰਗਾ ਜੇ ਕਹੂਗੇ ਕੋਈ ਤਾਂ, ਜੇ ਨਹੀਂ ਕਹਿੰਦੇ ਆ। ਜ਼ਿਆਦਾਤਰ ਵਿੱਚ ਜਿਹੜੇ ਵੱਡੇ ਵੱਡੇ ਪਲੇਅਰ ਆ ਕਬੱਡੀ ਉਹ ਕਬੂਤਰਾਂ ਦੇ, ਸਾਰੇ ਇਹ ਕਹਿ ਦਿੰਦੇ ਯਾਰ ਸਾਡੇ ਕਬੂਤਰਾਂ ਦੀ ਬਣਾਉਣੀ, ਸਾਡਿਆਂ ਦੀ ਨਹੀਂ ਬਣਾਉਣੀ, ਫਿਰ ਬਣਾਉਣੀ ਕਿਹਨਾਂ ਦੀ ਹੈ? ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ। ਬਾਕੀ ਆਪਾਂ ਵੀਡੀਓ ਬਣਾਉਂਦੇ ਰਹਿਣਾ ਛੋਟੇ ਖੁੱਡਿਆਂ ਦੀ, ਦੇਖਦੇ ਰਹੋ, ਪਸੰਦ ਕਰਦੇ ਰਹੋ, ਲਾਈਕ ਕਰਿਓ, ਸ਼ੇਅਰ ਕਰਿਓ ਗਾਂਹ ਤੋਂ ਗਾਂਹ। ਧੰਨਵਾਦ ਜੀ।